ਖੋਪਰੀਆਂ ਲੁਹਾਈਆਂ। ਖੋਪਰੀ ਲੁਹਾਉਣ ਵਾਲਾ ਸ਼ਹੀਦੀ ਸਾਕਾ ਕੇਸਾਂ ਦੀ ਬੇਅਦਬੀ ਨਾਲ ਸੰਬੰਧਿਤ ਹੈ। bhai taru singh ਜੀ ਸਿਦਕ, ਭਰੋਸਾ ਅਤੇ ਸੇਵਾ ਭਾਵਨਾ ਰੱਖਣ ਵਾਲੇ ਗੁਰਸਿੱਖ ਸਨ। ਨਿਰਮਲ ਜੀਵਨ ਅਤੇ ਵੰਡ ਛਕਣ ਦੀ ਬਿਰਤੀ ਵਾਲੇ ਭਾਈ ਸਾਹਿਬ ਜੀ ਆਪਣੇ ਖੇਤਾਂ ਵਿੱਚ ਪੈਦਾ ਹੁੰਦੀ ਫਸਲ ਵਿੱਚੋਂ ਬਹੁਤ ਸਾਰੀ ਰਸਦ ਨਾਲ ਜੰਗਲ ਵਿੱਚ ਰਹਿੰਦੇ ਜੁਝਾਰੂ ਸਿੰਘਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਦਿਆ ਕਰਦੇ ਸਨ। ਨਿਰੰਜਨੀਏ ਸੰਪਰਦਾਇ ਦਾ ਮਹੰਤ ਹਰੀ ਭਗਤ ਨੇ ਸਿੰਘਾਂ ਅਤੇ bhai taru singh ਜੀ ਨਾਲ ਈਰਖਾ ਰੱਖਦੇ ਹੋਏ zakriya khan ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਉਸਨੇ ਜੰਗਲ ਵਿੱਚ ਰਹਿੰਦੇ ਸਿੰਘਾਂ ਦੀ ਪ੍ਰਸ਼ਾਦਾ ਪਾਣੀ ਨਾਲ ਸੇਵਾ ਕਰਨ ਦੀ ਸਾਰੀ ਸੂਚਨਾ zakriya khan ਨੂੰ ਦਿੱਤੀ ਕਿ bhai taru singh ਦਾ ਪਰਿਵਾਰ ਬਾਗੀ ਸਿੰਘਾਂ ਨੂੰ ਪਨਾਹ ਦਿੰਦਾ ਹੈ। ਭਾਈ ਸਾਹਿਬ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਆਂਦਾ ਗਿਆ। ਇਸਲਾਮ ਕਬੂਲਣ ਲਈ ਆਖਿਆ ਗਿਆ। ਸਿਰ ਤੇ ਕੀਤੇ ਹੋਏ ਜੂੜੇ ਨੂੰ ਕਟਵਾਉਣ ਲਈ ਕਿਹਾ। ਭਾਈ ਸਾਹਿਬ ਨੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਣ ਲਈ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਉਹ ਅਡੋਲ ਰਹੇ ਅਤੇ ਕਿਹਾ ਕਿ ਕਿਸੇ ਵੀ ਕੀਮਤ ਤੇ ਤੁਸੀਂ ਮੇਰੇ ਕੇਸ ਮੇਰੀ ਖੋਪਰੀ ਨਾਲੋਂ ਜੁਦਾ ਨਹੀਂ ਕਰ ਸਕਦੇ। ਫਤਵਾ ਲਗਾ ਕੇ ਕਿਹਾ ਗਿਆ ਕਿ ਜੇ ਕੇਸ ਕਤਲ ਨਹੀਂ ਕੀਤੇ ਜਾ ਸਕਦੇ ਤਾਂ bhai taru singh ਦੀ ਖੋਪਰੀ ਉਤਾਰ ਦਿੱਤੀ ਜਾਵੇ। ਸ਼ਹੀਦ ਗੰਜ ਲਾਹੌਰ ਵਾਲੀ ਥਾਂ ਤੇ ਭਾਈ ਸਾਹਿਬ ਦੀ ਖੋਪਰੀ ਉਤਾਰ ਦਿੱਤੀ ਗਈ। ਇਤਿਹਾਸ ਦੱਸਦਾ ਹੈ ਕਿ ਭਾਈ ਸਾਹਿਬ ਉਤਰੀ ਹੋਈ ਖੋਪਰੀ ਨਾਲ ਵੀ ਬਾਈ ਦਿਨ ਜਿਉਂਦੇ ਰਹੇ ਅਤੇ ਬਾਣੀ ਦਾ ਜਾਪ ਕਰਦੇ ਰਹੇ। ਉਧਰ zakriya khan ਦੀ ਇਸ ਜ਼ਾਲਮਾਨਾ ਹਰਕਤ ਨਾਲ ਉਸ ਦਾ ਪਿਸ਼ਾਬ ਬੰਦ ਹੋ ਗਿਆ। ਆਪਣੇ ਸਲਾਹਕਾਰਾਂ ਦੇ ਕਹਿਣ ਤੇ ਉਹ ਭਾਈ ਸਾਹਿਬ ਕੋਲ ਭੁੱਲ ਬਖਸ਼ਵਾਉਣ ਲਈ ਪੁੱਜਾ। ਭਾਈ ਸਾਹਿਬ ਨੇ ਕਿਹਾ, ਇਸ ਦਾ ਫੈਸਲਾ ਹੁਣ ਮੈਂ ਨਹੀਂ, ਖਾਲਸਾ ਪੰਥ ਕਰੇਗਾ। ਜਦੋਂ ਸਿੰਘਾਂ ਕੋਲ ਜ਼ਕਰੀਏ ਖਾਨ ਨੇ ਭੁੱਲ ਬਖਸ਼ਵਾਉਣ ਲਈ ਤਰਲਿਆਂ ਭਰੀ ਬੇਨਤੀ ਕੀਤੀ ਤਾਂ ਪੰਜਾਂ ਸਿੰਘਾਂ ਨੇ ਹੁਕਮ ਕੀਤਾ ਕਿ ਜਿਉਂ-ਜਿਉਂ bhai taru singh ਦੀ ਜੁੱਤੀ ਜ਼ਕਰੀਏ ਦੇ ਸਿਰ ਵਿੱਚ ਮਾਰੋਗੇ, ਤਿਉਂ-ਤਿਉਂ ਉਸ ਨੂੰ ਪਿਸ਼ਾਬ ਦੇ ਬੰਦ ਤੋਂ ਰਾਹਤ ਮਿਲੇਗੀ। ਇਵੇਂ ਹੀ ਕੀਤਾ ਗਿਆ। ਸਿਰ ਵਿੱਚ ਜੁੱਤੀਆਂ ਖਾਂਦਿਆਂ ਖਾਂਦਿਆਂ zakriya khan ਦੀ ਮੌਤ ਹੋ ਗਈ। ਉਸ ਦੀ ਮੌਤ ਤੋਂ ਬਾਅਦ ਭਾਈ ਸਾਹਿਬ ਵੀ ਗੁਰੂ ਚਰਨਾਂ ਵਿੱਚ ਜਾ ਬਿਰਾਜੇ। bhai taru singh ਜੀ ਦੀ ਇਸ ਅਦੁੱਤੀ ਸ਼ਹਾਦਤ ਅੱਗੇ ਹਰ ਸਿੱਖ ਰੋਜ਼ਾਨਾ ਆਪਣਾ ਮਸਤਕ ਝੁਕਾਉਂਦਾ ਹੈ।